ਆਪਾਂ ਖੜੇ ਅੱਜ ਘੋੜਿਆਂ ਦੀ ਮੰਡੀ ਮੁਕਤਸਰ। ਤੁਹਾਨੂੰ ਦਿਖਾਉਣੇ ਆ ਘੋੜੇ ਘੋੜੇ ਵੰਨ ਸਵੰਨੇ ਜਾਨਵਰ। ਤੇ ਆਪਣੇ ਕੋਲੇ ਟਾਈਮ ਹੈ ਨਹੀਂ ਬਾਹਲਾ, ਤੁਸੀਂ ਰੇਟ ਆਪ ਦੇਖ ਲਿਓ, ਬਸ ਦਿਖਾਵਾਂਗੇ, ਆਪਣੇ ਕੋਲ ਟਾਈਮ ਹੈ ਨਹੀਂ ਦੱਸਣ ਦਾ। ਮੰਡੀ ਬਹੁਤ ਵੱਡੀ ਆ।
ਕੁੱਕੜ ਹੈ ਉਹ ਪਰਾਂ ਚਰਚਰੀ ਆ। ਇੰਨੇ ਬੋਦੇ ਕਿੱਥੋਂ ਲਿਆਂਦੇ? ਚਿੱਟਾ ਚੋਚਰਾ। ਕਿੰਨੇ ਦਾ ਜੋੜਾ ਹੈ?
ਲੈ ਪੈਸੇ ਬੰਦੇ ਵਾਲੀ ਗੱਲ ਹੁੰਦੀ ਯਾਰ। ਲੈ।
ਕਿੰਨੇ ਦਾ?
ਰੇਟ ਸਿਰ ਉੱਤੋਂ ਲਾਉਣ ਦੇ ਕਿੰਨੇ ਲੈ? ਤੇਰੀ ਫੋਟੋ ਆ ਰਹੀ ਫਿਰ ਉੱਤੇ।
ਕਿੰਨੇ ਦੀ ਇੱਕ ਇਹ?
भाई साहब, आपको लेना है इसको? पैर बांधो।
हट जा, एक मिनट, बात कर रहे हैं ना।
ਕਿੰਨੇ ਦੀ ਲਾਉਂਦਾ ਹੈ? ਹੈਂ ਬਾਈ, ਕਿੰਨੇ ਦੀ ਕਹਿੰਦਾ ਇੱਕ ਇਹ? ਕਿੰਨੇ ਦੀ ਕਹਿੰਦਾ ਇੱਕ ਇਹ?
ਇਹ 1000 ਦਾ ਵੀ ਕਹੀ ਜਾਂਦੇ, 900 ਦਾ ਵੀ ਕਹੀ ਜਾਂਦੇ ਆ।
ਅੱਛਾ, ਇੱਕ। कितने का है?
1000 का जोड़ा।
1000 का जोड़ा। ये कितने का है का? सेल के लिए के पालते हो खुद? कितने का है?
1200 का जोड़ा।
1200 का जोड़ा? वो तो 900 रुपए का दे रहा है।
ਆ ਨਾਲੇ। ਪਰ ਕੁੱਤਿਆਂ ਦਾ ਨਹੀਂ।
ਇਹਦਾ ਸੇਲ ਆ ਇਹ? ਇਹਦਾ ਕੀ ਮੰਗਦੇ ਹੋ ਮਾਲ ਬੋਰਡ? ਇਹਦਾ ਮਾਲ ਮੁੱਲ ਕੀ ਮੰਗਦੇ ਜੀ?
ਨਾਈਸ। ਓਕੇ, ਵੇਖ
ਕਰ ਦਿੰਦੇ ਆ, ਦਲੀਆ ਦਿੰਦੇ ਆ, ਦਲੀਆ।
ਠੀਕ ਹੈ ਜੀ।
ਸਾਡਾ ਪਿੱਥੋਂ ਜੀ, ਰਾਮਪੁਰਾ ਫੂਲ ਏਰੀਆ। ਮੈਨੂੰ ਉਹ ਨੰਬਰ ਦੇ ਦਿਓ ਤੁਸੀਂ, ਮੈਂ ਤੁਹਾਨੂੰ ਉਹ ਤੇ ਫੋਟੋ ਪਾ ਦੂੰ ਜਿਹੜੇ ਤੇ WhatsApp ਚੱਲਦਾ।
ਕਿਹੜੀ ਕਿਹੜੀ ਨਸਲ ਦੇ ਆਪਣੇ ਕੋਲ ਇਹ ਵੀਰੇ?
ਆਪਣੇ ਕੋਲ ਜੀ ਟਵਾਏ ਪਾਉ ਆ ਜੀ।
ਠੀਕ ਹੈ ਜੀ।
ਆਹ ਟਵਾਏ ਪਾਉ ਮੇਲ ਆ ਜੀ ਆਪਣੇ ਕੋਲ ਜੀ, ਬਹੁਤ ਸੋਹਣਾ, 4 ਮਹੀਨੇ ਦਾ ਹੋਇਆ ਬੱਚਾ ਜੀ।
ਆ ਕਿੰਨੇ ਦਾ?
ਇਹਦੇ ਵਿੱਚ ਆਪਣੇ ਕੋਲ ਪਮੇਰੀਅਨ ਪਏ ਜੀ ਚਾਰ ਬੱਚੇ ਜੀ, ਕਲਚਰ ਪਏ ਜੀ ਤਿੰਨ ਬੱਚੇ। ਆਹ ਆਪਣੇ ਕੋਲ ਉੱਡਾਂ ਵਾਲੇ ਗੱਦੀ ਹੈ ਜੀ।
ਕੀ ਕੀ?
ਆ ਪਮੇਰੀਅਨ ਕਿਹੜੇ ਯਾਰ?
ਮੇਲ ਆ ਵੀਰੇ। ਜਿਹੜੇ ਗੱਦੀ ਹੈ ਜੀ, ਇਹਦਾ 20,000 ਦਾ ਮੇਲ ਹੈ ਜੀ।
20,000 ਦਾ ਮੇਲ।
15,000 ਦੀ ਫੀਮੇਲ ਹੈ ਜੀ।
ਠੀਕ ਹੈ।
ਇਹ ਪਮੇਰੀਅਨ 5000 ਦਾ ਮੇਲ ਹੈ ਜੀ।
ਠੀਕ ਹੈ।
ਕਲਚਰ 10,000 ਦਾ ਜੀ।
ਕਲਚਰ 10,000 ਦਾ।
ਇਹ 15,000 ਦਾ ਜੀ।
ਇਹ 15,000 ਦਾ। ਠੀਕ ਹੈ, ਬਹੁਤ ਸੋਹਣਾ ਹੈ। ਰੇਟ ਰੂਟ ਨਹੀਂ ਘਟਾਉਂਦੇ ਮੇਲੇ ਕਰਕੇ ਕਿ ਉਹ ਨਹੀਂ ਫਿਕਸ ਰੇਟ ਹੀ ਆ?
ਆਪਣਾ ਚੈਨਲ ਆ ਬਾਈ।
ਹਾਂ ਹਾਂ ਹਾਂ
ਬਸ ਜਿਹੜਾ ਤੁਹਾਡੇ ਚੈਨਲ ਰਾਹੀਂ ਆਊਗਾ ਜੀ, ਉਹਦਾ ਪੂਰਾ ਮਾਨਦਾਨ ਕਰਾਂਗੇ ਜੀ ਆਪਾਂ।
ਠੀਕ ਹੈ, ਠੀਕ ਹੈ। ਤੇ ਆਪਣਾ ਐਡਰੈਸ ਦੱਸ ਦਿਓ।
ਬਾਕੀ ਡਿਲੀਵਰੀ ਆਪਾਂ ਸਾਰੇ ਆਲ ਇੰਡੀਆ 'ਚ ਕਰ ਦਿੰਦੇ ਹਾਂ।
ਐਡਰੈਸ ਦੱਸ ਦਿਓ ਤੇ ਮੋਬਾਈਲ ਨੰਬਰ।
ਐਡਰੈਸ ਬਾਈ ਜੀ ਆਪਣਾ ਹੈਗਾ ਜੀ ਰਾਮਪੁਰਾ ਫੂਲ ਜੀ, ਡਿਸਟ੍ਰਿਕਟ ਬਠਿੰਡਾ ਜੀ, 96465 31140।
ਠੀਕ ਹੈ, ਬਾਹਰ ਨੰਬਰ ਤੇ ਫੋਨ ਕਰ ਲਿਓ ਵੀਰੇ ਨੂੰ। ਬਹੁਤ ਵਧੀਆ ਨਸਲ ਦੇ ਹੈ ਵੀਰੇ ਕੋਲੇ।
ਮਾਰਦਾ ਵੜਦਾ। ਨਹੀਂ ਕਰਦਾ ਹੁੰਦਾ। ਵੀਡੀਓ ਬਣਦੀ ਵੀ, ਫੋਟੋ ਵੀਡੀਓ ਹੈ। ਸਾਡੇ ਚੱਲਦੇ ਬਈ। ਮੇਲੇ ਵਾਸਤੇ ਲੈ ਕੇ ਆਂਦੇ ਵੀਰੇ ਕਿ ਸੇਲ ਕਰਦੇ ਘੋੜਾ?
ਸੇਲ ਵੀ, ਸਾਰਾ ਕੁਝ।
ਇਹ ਕਿਹੜਾ ਬਾਈ ਦਾ ਘੋੜਾ ਇਹ?
ਇਹ ਅਨਮੋਲ।
ਅਨਮੋਲ। ਕਿਹੜੀ ਜਗ੍ਹਾ ਤੋਂ ਤੁਸੀਂ?
ਸੰਘਾ ਪਿੰਡ।
ਸੰਘਾ। ਕੀ ਰੇਟ ਰੂਟ ਰੱਖਿਆ ਇਹਨਾਂ ਦਾ ਘੋੜਿਆਂ ਦਾ?
ਇਹਦਾ 2 ਕਰੋੜ।
ਹਾਂਜੀ?
2 ਕਰੋੜ।
2 ਕਰੋੜ ਰੁਪਏ। ਤੇ ਜੇ ਮੰਨ ਲਓ ਕਿਸੇ ਨੇ ਸੰਪਰਕ ਕਰਨਾ ਤੁਹਾਡੇ ਨਾਲ, ਮੋਬਾਈਲ ਨੰਬਰ ਉਹਦਾ?
ਮੋਬਾਈਲ ਨੰਬਰ ਅੱਗੇ।
ਅੱਛਾ, ਆਹ ਲਿਖਿਆ ਹੋਇਆ ਜਿਹੜਾ।
ਹਾਂਜੀ।
ਵਿਰਕ ਸਟੱਡ ਫਾਰਮ ਸੰਘਾ। ਠੀਕ ਹੈ।
ਅਵਾਰਡ ਵਿਨਰ ਆ। ਹਾਂ, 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 ਅਵਾਰਡ।
ਦੇਸੀ ਹੈ। ਮੇਲ ਹੈ ਇਹ, 15।
ਆਹ ਚਿੱਟੀ ਕਿਹੜੀ ਹੈ?
ਇੱਕ ਲੀਲੀ।
ਕੋਈ ਗੱਲ ਨਹੀਂ।
ਵਾੜਿਆਂ ਵਾਲੀ।
ਸ਼ਾਨ ਵਧੀਆ
ਸੇਲ ਹੈ ਇਹ? ਸੇਲ ਨਹੀਂ, ਵੈਸੇ ਹੀ ਲਿਆ ਸ਼ੌਂਕ ਸੇ। ਕੀ ਇਹਦੀ ਖਾਸੀਅਤ ਹੈ, ਦੱਸ ਦਿਓ ਮਾੜਾ ਜਿਹਾ। ਠੀਕ ਹੈ।
ਨਾ ਨਾ ਓਏ।
ਮਾੜੇ ਕੱਟੇ ਜਿੱਡਾ ਦਾ ਕੁੱਤਾ ਹੀ ਆ ਭੈਣ।
ਕਿੰਨੇ ਕਿੰਨੇ ਦਾ ਇਹ?
ਆ 10 ਦਾ ਬਾਈ, ਆ 13 ਦਾ।
ਇੱਧਰ ਆ।
ਆ ਜਾਓ ਵਿੱਚ ਜਾ ਕੇ ਦੇਖ ਕੇ।
ਦੋਨੇ ਇੱਕ ਇੱਕ ਜੰਪ, ਇੱਕ ਇੱਕ ਜੰਪ ਦਿੱਤਾ। ਇੱਕ ਤੋਂ ਕਿਲੇ ਚ ਬਣਾਈ ਵੀ ਹੈ।
ਕੁੜੀ ਏ, ਬੰਦਾ ਕਿੰਨੇ ਦਾ ਹੈ? ਤੇ ਆਹ ਕੀ, ਆਹ ਕਿਹੜੀ ਦਾ ਹੈ? ਕਿਹੜਾ? ਇਹ ਕਿੰਨੇ ਦਾ? ਇਹ ਕੀ ਹੈਗਾ?
ਵਧੀਆ ਗੱਲਬਾਤ। ਇਹ ਵੀ ਬੱਕਰਾ ਹੀ ਹੈ, ਹਿਮਾਚਲੀ ਹੈ।
ਇਹ ਕਰਾਵਾਂਗੇ ਕੀ?
ਉਹ ਤਾਂ ਤੁਸੀਂ ਦੇਖੋ ਜੀ ਹੁਣ ਕੀ ਕਰਾਉਣਾ।
ਆ ਲਓ ਬਾਈ, ਇਹ ਕਿੰਨੇ ਦਾ?
ਇਹ ਆਪਣੇ ਅੰਮ੍ਰਿਤਸਰੀ ਹੈ, ਇਹ ਵੀ ਸੇਮ ਹੀ ਹੈ, 80,000 ਦਾ ਹੀ ਹੈ।
ਹੈ?
80,000 ਦਾ ਹੀ ਹੈ।
ਤੇ ਇਹ ਬੱਚਾ ਹੀ ਹੈ ਜੀ ਬਾਈ?
ਉਹਨੂੰ ਕੀ ਹੋ ਗਿਆ?
ਹੈ ਬਾਈ, ਉਹ ਬੱਚਾ ਹੈ ਜੀ?
ਕਿਹੜਾ ਜੀ? ਹਾਂ, ਉਹ ਬੱਚਾ ਜੀ।
ਆ ਥੱਲੇ ਲਾ। ਇਹ ਕੀ ਜਾਨਵਰ ਕੀ ਹੈ?
ਪਾੜਨਾ ਜੀ ਪਤੰਦਰਾ।
ਇਹ ਤਾਂ ਕਬੂਤਰ ਹੀ ਲੱਗ। ਓਏ, ਉਹ ਕੀ ਕਰੀ ਜਾਂਦੇ?
ਆਹ ਕੀ ਚੀਜ਼ ਆ?
ਓਏ, ਆਹ ਕਿਹੜੇ ਆਏ?
ਆਹ ਕਿਹੜੀ ਨਸਲ ਦੇ ਮੁਰਗੇ ਆ? ਆਹ ਹੋਰ ਹੀ ਨਸਲ ਦੇ ਆ। ਆਹ ਤਾਂ ਆਪਣੇ ਇੰਡੀਅਨ ਆ।
ਓਏ, ਚੱਲਦੇ ਆ।
ਬਹੁਤ ਬਣਾ ਲਈ ਹੋਣਾ ਉਹਦਾ।
ਕਿਹੜੇ ਵਾਲੇ ਬਾਈ? ਕਿਹੜੇ ਵਾਲੇ? ਇਹਦੇ ਚ ਵਾਈਟ ਕਲਰ ਫੀਮੇਲ ਪਈ ਹੈ, ਇਹ ਮੇਰਾ ਤਾਂ।
ਆਹ।
ਹਾਂ।
ਇਹ ਹੋਰ ਆ।
ਸਰ ਭਾਈ।
ਕੀ ਰੇਟ ਕਿਹਦਾ?
ਇਹਦਾ ਜੀ 15 12, ਬਾਕੀ ਕਰ ਲਾਂਗੇ ਕੋਈ ਨਹੀਂ।
ਹਾਂਜੀ।
15,000 ਤੇ 12, ਬਾਕੀ ਹੋ ਜਾਏਗਾ।
ਪਹਿਲੀ ਗੱਲ ਤੁਸੀਂ ਸਾਡੇ ਆਧਾਰ ਕਾਰਡ ਫੋਟੋ ਹੀ ਕਰ ਸਾਰਾ ਐਡਰੈਸ ਹੀ ਪਤਾ ਲੱਗ ਜਾਂਦਾ।
ਇਹ ਬੱਚੇ ਨੇ ਇਹਨਾਂ ਦੇ।
ਆ ਬੱਚੇ ਇਹਨਾਂ ਦੇ ਕਿੰਨੀ ਕਿੰਨੀ ਉਮਰ ਦੇ ਬੱਚੇ ਆ?
ਇਹ ਹੈਗੇ 40 ਦਿਨਾਂ ਦਾ ਇੱਕ ਹੈ, ਬਾਕੀ ਮਹੀਨੇ ਮਹੀਨੇ ਦਾ ਪੂਰੇ।
ਠੀਕ
ਉਹਨੇ ਬਣਾਇਆ ਕੋਣ?
ਠੀਕ ਹੈ।
ਹਾਂਜੀ।
ਇਹ ਬੱਚੇ ਵੇਚਣ ਵਾਸਤੇ ਲੈਂਦੇ ਕਿ ਇਹਨਾਂ ਨੂੰ ਵੇਚਣ ਵਾਲੇ?
ਹਾਂਜੀ, ਨਹੀਂ ਨਹੀਂ, ਬੱਚੇ ਵੇਚਣ ਵਾਸਤੇ ਲੈਂਦੇ।
ਕਿੰਨੇ ਕਿੰਨੇ ਦਾ ਬੱਚਾ ਵੇਚਣਾ ਜਿਹੜਾ?
ਇਹਦਾ 15 ਦਾ ਮੇਲ ਹੈ ਜੀ, 12 ਦੀ ਫੀਮੇਲ ਹੈ ਜੀ।
ਠੀਕ ਹੈ।
ਹਾਂਜੀ।
ਤੁਹਾਡਾ ਐਡਰੈਸ?
ਗੁਰੂ ਹਰਸਹਾਏ ਤੋਂ ਜੀ ਲੋਕਲ।
Mobile number?
Harry ਨਾਮ ਹੈ।
7009224854 ਜੀ।
24854, ਠੀਕ ਹੈ।
ਹਾਂਜੀ।
ਕਿਹੜਾ ਭਾਈ?
ਆ ਚਿੜੀ ਹੈ।
ਕਬੂਤਰ
ਆ ਪਰਲਾ ਕਬੂਤਰ ਵੀ।
ਬੱਚਾ ਦਾ। ਇਹ ਕਿਹੜਾ ਜਾਨਵਰ ਆ? ਹੈ ਵੀਰੇ, ਇਹ ਕਿਹੜਾ ਜਾਨਵਰ ਆ?
ਇਹ ਸਿਲਕੀ ਕੁੱਕੜ।
ਸਿਲਕੀ ਕੁੱਕੜ। ਕਿਹੜੀ ਜਗ੍ਹਾ ਦਾ, ਕਿੱਥੋਂ ਦਾ ਹੈ?
ਇਹ ਬਾਹਰੋਂ ਹੈ ਵੀਰੇ, ਬਾਹਰਲੀ ਕੰਟਰੀ।
ਬਾਹਰੋਂ, ਬਾਹਰਲੀ ਕੰਟਰੀ ਦਾ।
ਪਾਸਪੋਰਟ ਬਣਿਆ, ਪਾਸਪੋਰਟ ਤੋਂ ਆਉਂਦੇ ਆ।
ਹਾਂਜੀ।
ਵੀਜ਼ੇ ਦੀ ਤਰ੍ਹਾਂ ਇੱਕ ਪਾਸਪੋਰਟ ਹੈ ਇਹਨਾਂ ਦਾ, ਜਿਵੇਂ ਪਤਾ ਨਹੀਂ ਕੀ ਕਹਿੰਦੇ, ਵੀਜ਼ੇ ਤਰ੍ਹਾਂ ਕਾਪੀ ਬਣੀ ਆ, ਉਹ ਤੋਂ ਆਉਂਦੇ ਆ।
ਅੱਛਾ ਅੱਛਾ, ਪਾਸਪੋਰਟ ਰਾਹੀਂ ਆਉਂਦੇ ਆ, ਇਹ ਊਂ ਨਹੀਂ ਮਿਲਦੇ,
ਹਾਂ, ਉਹ ਨਹੀਂ।
ਬਾਹਰੋਂ ਦੇ
ਹਾਂ,
ਬਾਹਰੋਂ ਆਉਂਦੇ ਆ।
ਕਿਹੜੇ ਕਿਹੜੇ ਕਿੱਥੋਂ?
ਇਹ ਬਾਹਰੋਂ ਯਾਰ, ਬਾਹਰਲੀ ਕੰਟਰੀ ਹੈ।
ਮੈਂ ਕਿਹਾ ਖਰਗੋਸ਼।
ਕਿਹੜੇ?
ਹਾਂਜੀ, ਛੋਟੇ ਦਾ ਰੇਟ ਦਾ ਫਰਕ ਹੁੰਦਾ ਜੀ, ਕੋਈ ਗੱਲ ਨਹੀਂ।
ਛੋਟੇ ਦਾ ਜੋੜਾ
ਇਹ ਜਿਹੜਾ ਪਹਾੜੀ ਗਿਰੇ ਹੁੰਦੇ ਨੇ ਕਿ ਬਾਹਰ।
ਕਿੱਥੋਂ ਤੋਂ ਲੈ ਕੇ ਆਏਗਾ?
ਹੁਣ ਤਾਂ ਉਹਦੇ ਸਾਰੇ ਹੀ ਵਿਕ ਗਏ ਹੁਣ ਤਾਂ।
ਇਹ ਕਿਹੜੀ ਜਗ੍ਹਾ ਤੋਂ ਆ ਇਹ? ਇਹ ਬਾਹਰੋਂ ਕਿੱਥੋਂ, ਕਿਹੜੀ ਜਗ੍ਹਾ ਤੋਂ ਚੂਹੇ ਆਂਦੇ?
ਨਹੀਂ ਪਤਾ ਵੀਰੇ, ਅਸੀਂ ਤਾਂ ਯਾਰ ਆਪ।
ਨਹੀਂ, ਐ ਨਹੀਂ ਪੁੱਛਿਆ ਵੀ ਕਿਹੜੀ ਕੰਟਰੀ ਚ ਹੁੰਦੇ ਚੂਹੇ ਇਹ?
ਐ ਨਹੀਂ ਪੁੱਛਿਆ ਵੀਰੇ।
ਕੀ ਨਾਂ ਕੀ ਇਹਨਾਂ ਦਾ?
ਲੈਣੇ ਨੇ ਸੋਨੇ।
ਨਾਂ ਕੀ ਇਹਨਾਂ ਦਾ?
ਇਹੀ ਦੇ ਦਾਂਗੇ ਤੁਹਾਨੂੰ।
ਨਾਂ ਕੀ ਇਹਨਾਂ ਦਾ?
ਇਹਨਾਂ ਮਿਨੀ ਪਿੱਗ ਹਨ।
ਮਿਨੀ ਪਿੱਗ ਕਹਿੰਦੇ ਬਾਈ ਇਹ।
ਇਹ ਸੂਰ, ਖਰਗੋਸ਼ ਹਰ ਚੂਹੇ ਦੇ ਤਿੰਨਾਂ ਦਾ ਮੇਲ ਕਰਿਆ ਹੋਇਆ।
ਆ
ਪਿੰਜਰੇ ਖਾਲੀ ਜਿਹੜੇ ਹੋ ਗਏ।
ਮੂੰਹ ਦੇਖਦਾ ਕਿਹੋ ਜਿਹਾ।
ਉਹ ਬੈਠਾ।
ਬੱਲੇ, ਬੜੀ ਪੋਨੀ ਪੋਨੀ ਕੀਤੀ ਦੀ। ਹੈਲੋ, ਗੁੱਸੇ ਤਾਂ ਨਹੀਂ ਹੁੰਦਾ ਹੈ?
ਫੀਮੇਲ ਜੇ ਪਲੇਨ ਆ ਫੀਮੇਲ ਮੇਲ ਲੈਂਦੇ।